ਪੰਜ ਪਾਣੀਆਂ ਤੇ ਸੁਖਿਆ ਕਰਦਾ ਸੀ ਸਰਦਾਰੀ ਤੈਂ ਆਪਣੇ ਪੈਰਾਂ ਤੇ ਲਈ ਹੈ ਆਪੇ ਮਾਰ ਪੁਹਾੜੀ ਹੋ ਸਭ ਬਣੀ ਬੜਾਈਂਦਾ ਆਪੇ ਤੈ ਕਰਵਾਲਿਆ ਕੰਗਾ ਕਰਮਾ ਫਰਹੀਮੇ ਨੂੰ ਸੁਖਿਆ ਕੰਨੂ ਲੈ ਲਿਆ ਪੰਗਾ ਤੇਰੀਆਂ ਤਲ ਤੂਤਾਂ ਨੇ ਤੁਹਾਡਾ ਸਾਰਾ ਰਾਜ ਗਵਾਇਆ ਵਿਚ 222 ਦੇ ਲੋਕਾ ਕਰਤਾ ਬੁੱਲ ਸਫਾਇਆ ਉਹ ਜਿੱਥੇ ਤੂੰ ਬਹਿਣਾ ਸੀ ਬਹਿ ਜਾ ਉਸ ਕੁਰਸੀ ਤੇ ਝੰਡਾ ਕਰ ਮਾ ਬਰਹੀਮੇ ਨੂੰ ਸੁਖਿਆ ਕੰਨ ਨੂੰ ਲੈ ਲਾ ਪੰਗਾ ਤੂੰ ਡੀਜੀਪੀ ਸੈਣੀ ਲਾਤਾ ਤੂੰ ਡੀਜੀਪੀ ਸੈਣੀ ਨਾਲ ਪੰਥ ਦੋਖੀਆਂ ਦੇ ਪਾਲਈ ਤੂੰ ਹੀ ਉਠਣੀ ਤੇ ਬਹਿਣੀ ਉਹਦੇ ਟਿਕਟ ਤੋਂ ਆਲ ਮੰਨੋ ਦੇ ਟਿਕਟ ਤੋਂ ਆਲ ਮੰਨੋ ਕੀਤਾ ਕੰਮ ਬੜਾ ਹੀ ਮੰਦਾ ਕਰਮਾ ਭਰ ਹੀ ਮੈਣੋ ਸੁਖਿਆ ਕੰਨੂ ਲੈ ਲਿਆ ਪੰਗਾ ਉੱਤੇ ਸੀਐਮ ਹੋਣਾ ਸੀ ਮਹੋਣਾ ਸੀ ਮੰਤਰੀ ਵੀ ਬਾਜੀ ਨੇ ਹੋਣਾ ਮੰਤਰੀ ਸੈਂਕਰ ਦੇ ਵਿੱਚ ਹੋਣਾ ਹੁਣ ਜਾਪੇ ਉਮਰਾਂ ਦਾ ਸੁਖਿਆ ਪੈ ਗਿਆ ਪੱਲੇ ਰੋਣਾ ਓ ਪਾਪੂ ਜੋ ਖਲਾਰ ਗਿਆ ਤੈਥੋਂ ਝੁਗਣੀ ਹੋਣਾ ਕੰਡਾ ਤੈਥੋਂ ਝੁਗਣੀ ਹੋਣਾ ਕੰਡਾ ਕਰਮਾਹ ਰਹੀਮੇ ਨੂੰ ਸੁਖਿਆ ਕੰਨ ਨੂੰ ਲੈ ਲਾ ਪੰਗਾ ਮਨ ਜੀਤ ਸਿਓ ਪਹਿਲਾ ਲਾਇਆ ਸਿੰਗਰਣ ਜੀਤ ਰਾਹ ਚੱਲ ਕੇ ਬਾਪੂ ਦੇ ਲਾਇ ਸੁਲਤਾਨ ਤਿਹਾਰ ਪ੍ਰੀਤ ਜੇ ਹੋ ਜਾਈ ਕੋਕੋ ਸੀ ਨਿਕਲਿਆ ਉਸੇ ਤਰਾਂ ਦਾ ਅੰਡਾ ਕਰਮਾਹ ਰਹੀਮੇ ਨੂੰ ਸੁਖਿਆ ਕੰਨੋਂ ਲੈ ਲਿਆ ਪੰਗਾ ਇੰਦਰਾ ਨੇ ਅਮਾਤ ਨੂੰ ਤੁਸਾਂ ਸਦਾਤ ਤਖਤ ਦਾ ਠਾਇਆ ਇੰਦਰਾ ਤਨੂ ਤੁਸੀਂ ਸਦਾ ਤਖਤ ਦਾ ਟਾਇਆ ਬਣ ਕੇ ਅਬਦਾਲੀ ਤੂੰ ਮੱਥਾ ਨਾਲ ਤਖਤ ਦੇ ਲਾਇਆ ਓ ਹੁਣ ਦੀਪ ਸਿੰਘ ਬਣ ਕੇ ਹੁਣ ਦੀਪ ਸਿੰਘ ਬਣ ਕੇ ਜੋਦਾ ਕੋਈ ਖੜਕਾਉ ਖੰਡਾ ਜੋਦਾ ਕੋਈ ਖੜਕਾਉ ਖੰਡਾ ਕਰਮਾਹ ਰਹੀਮੇ ਨੂੰ ਸੁਖਿਆ ਕੰਨੂ ਲੈ ਲਿਆ ਪੰਗਾ ਉਠੀ ਇੰਦਰਾ ਨੂੰ ਦੇੰਦੇ ਬੂਟਾ ਤੇ ਦਰਬਾਰੀ ਮੇਸ਼ੀ ਤੇ ਟੀਮੇ ਨੇ ਏਦਾਂ ਮੱਤ ਤੇਰੀ ਹੈ ਮਾਰੀ ਵਿਰਸੇ ਵਟੋਏ ਨੇ ਏਦਾਂ ਮੱਤ ਤੇਰੀ ਹੈ ਮਾਰੀ ਪਾਵੈਰ ਪੰਥੜਾ ਤੂੰ ਬਾਦਲਾ ਕਮਣੀ ਕੀਤਾ ਚੰਗਾ ਬਾਦਲਾ ਕਮਣੀ ਕੀਤਾ ਚੰਗਾ ਕਰਮਾਵ ਰਹੀ ਮੇਣੋ ਸੁਖਿਆ ਕੰਨੂ ਲੈ ਲਿਆ ਪੰਗਾ ਸਭ ਆਗੂ ਭੱਜ ਗਏ ਛੜ ਗਏ ਸੁੱਖੀ ਡਿੰਪੀ ਪੱਲਾ ਛੜ ਗਏ ਸੁੱਖੀ ਡਿੰਪੀ ਪੱਲਾ ਵਿੱਚ ਸਾਰੇ ਮੱਤ ਕਿਹਦੇ ਰਹਿ ਗਿਆ ਸਾਲਾ ਤੇਰਾ ਕੱਲਾ ਬੜਾਲੇ ਤੇ ਵਾਲੀ ਨੇ ਪਾਲ ਗਲ ਤੇਰੇ ਵਿੱਚ ਫੰਦਾ ਬੜਾਲਾ ਤੇ ਵਾਲੀ ਵੀ ਬਣ ਕੇ ਗਲ ਤੇਰੇ ਦਾ ਫੰਦਾ ਕਰ ਮਾਫ ਰਹੀ ਮੇ ਨੂੰ ਸੁਖਿਆ ਕੰਨ ਨੂੰ ਲੈ ਲਿਆ ਪੰਗਾ ਜਦ ਲੈ ਕੇ ਕੁਰਸੀ ਤੋਂ ਲੈ ਗਏ ਪੁਰਸੀ ਤੋਂ ਜੇਲੀ ਯਾਦ ਆਏ ਸਿੰਘ ਟੱਕੇ ਤੇਰੇ ਕੀਤੇ ਪਾਪਾਂ ਦੀ ਕਵਤਾ ਲਖਤੀ ਮੰਗਲ ਚੱਠੇ ਪਤਲ ਰਖ ਲਿਆ ਸਦਗੁਰ ਨੇ ਚੌੜਾ ਕੜ ਚੱਲਿਆ ਸੀ ਕੰਡਾ ਤੇਰਾ ਕੜ ਚੱਲਿਆ ਸੀ ਕੰਡਾ ਕਰਮਾਫ ਰਹੀ ਮੇਣੋਂ ਸੁਖਿਆ ਕਾ ਤੂੰ ਲੈ ਲਿਆ ਪੰਗਾ